ਦੇਖੋ, ਮੈਂ ਬਾਹਰ ਗਿਆ ਹੋਇਆ ਸੀ, ਅਮਰੀਕਾ ਗਿਆ ਹੋਇਆ ਸੀ। ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਮੈਂ ਬਾਹਰ ਗਿਆ ਹੋਇਆ, ਜੇ ਤੁਸੀਂ ਇਜਾਜ਼ਤ ਦਿਓ ਤਾਂ ਮੈਂ ਕੁਝ ਦਿਨ ਠਹਿਰ ਕੇ ਆ ਕੇ ਸਪਸ਼ਟੀਕਰਨ ਦੇ ਦੂੰਗਾ। ਮੈਂ ਈਮੇਲ ਨਾਲ ਆਪਣੀ ਚਿੱਠੀ ਭੇਜ ਦਿੱਤੀ ਸੀ ਅਤੇ ਉਹਨਾਂ ਨੇ ਸਾਨੂੰ ਬੇਨਤੀ ਸਾਡਾ ਪ੍ਰਵਾਨ ਕਰ ਲਈ ਸੀਗੀ ਅਤੇ ਕਿਹਾ ਸੀ ਕੋਈ ਗੱਲ ਨਹੀਂ, ਤੁਸੀਂ ਬਾਅਦ 'ਚ ਆ ਜਾਓ। ਹੁਣ ਮੈਂ ਆਇਆ ਅਤੇ ਆ ਕੇ ਜਥੇਦਾਰ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜੀ ਸਾਨੂੰ ਆਹ ਸਾਡਾ ਸਪਸ਼ਟੀਕਰਨ ਹੈ, ਜੋ ਤੁਸੀਂ ਜਿਵੇਂ ਤੁਸੀਂ ਕਰੋਗੇ ਤੁਹਾਡਾ ਹੁਕਮ ਸਾਡੇ ਸਿਰ ਮੱਥੇ 'ਤੇ ਹੈ, ਜੋ ਵੀ ਹੁਕਮਨਾਮਾ ਲਾਓਗੇ ਉਹ ਅਸੀਂ ਮੰਨਾਂਗੇ।
ਅਕਾਲੀ ਦਲ ਦਾ ਗ੍ਰਾਫ ਕਿਉਂ ਦਿਨੋਂ ਦਿਨ ਡਿੱਗੀ ਜਾਂਦਾ?
ਇਹ ਗੁਰੂ ਮਹਾਰਾਜ ਨੇ ਆਪੇ ਉੱਪਰ ਕਰਨਾ, ਇਹ ਗੁਰੂ ਮਹਾਰਾਜ ਕਰਦਾ, ਸੱਚੇ ਪਾਤਸ਼ਾਹ ਕਰਦਾ। ਜੇ ਬੁੱਧੀ ਭ੍ਰਿਸ਼ਟ ਕਰਦਾ ਤਾਂ ਵੀ ਗੁਰੂ ਮਹਾਰਾਜ ਕਰਦਾ ਸੱਚੇ ਪਾਤਸ਼ਾਹ, ਜੇ ਉੱਪਰ ਲੈ ਕੇ ਜਾਣਾ ਤਾਂ ਵੀ ਗੁਰੂ ਮਹਾਰਾਜ ਨੇ ਕਰਨਾ। ਸੋ ਸਾਰੇ ਜਾਣੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਆ ਗਏ ਅਤੇ ਹੁਣ ਗੁਰੂ ਮਹਾਰਾਜ ਨੇ ਆਪੇ ਕਿਰਪਾ ਕਰਨੀ। ਧੰਨਵਾਦ। ਵਾਹਿਗੁਰੂ ਖਾਲਸਾ, ਵਾਹਿਗੁਰੂ।